ਇੱਕ ਹੁੰਦੇ ਨੇ ਜਿਨ੍ਹਾਂ ਦੀ ਬਹੁਤ ਉੱਚੀ ਸੁਰਤ ਸਮਝ ਹੁੰਦੀ ਹੈ, ਉਹ ਜਦੋਂ ਵੀ ਮਿਲਦੇ ਨੇ ਉਹ ਆਪਸ ਦੇ ਵਿੱਚ ਪਰਮਾਤਮਾ ਦੇ ਬਾਰੇ ਵਿੱਚ, ਕੁਦਰਤ ਦੇ ਬਾਰੇ ਵਿੱਚ, ਪਰਮਾਤਮਾ ਦੀ ਇਸ ਲੀਲਾ ਦੇ ਬਾਰੇ ਵਿੱਚ, ਪਰਮਾਤਮਾ ਦੀ ਵਸਦੀ ਹੋਈ ਜਿਹੜੀ ਕੁਦਰਤ ਹੈ, ਕੁਦਰਤ ਦੇ ਨਜ਼ਾਰਿਆਂ ਦੇ ਬਾਰੇ, ਕੁਦਰਤ ਦੀ ਸੁਹੱਪਣ ਦੇ ਬਾਰੇ ਗੱਲਾਂ ਬਾਤਾਂ ਕਰਦੇ ਨੇ, ਡਿਸਕਸ਼ਨ ਕਰਦੇ ਨੇ। ਇਹ ਵਾਰਤਾਲਾਪ ਗੁਰਮੁਖਾਂ ਦੀ, ਬ੍ਰਹਮ ਗਿਆਨੀਆਂ ਦੀ, ਸੰਤਾਂ ਮਹਾਂਪੁਰਸ਼ਾਂ ਦੀ ਹੁੰਦੀ ਹੈ, ਜਿਹੜੇ ਰੱਬ ਦੇ ਨਾਲ ਜੁੜੇ ਹੁੰਦੇ ਨੇ। ਇਹਨਾਂ ਦੇ ਇੱਕ ਨੰਬਰ ਦੇ ਉੱਤੇ, ਇਹ ਇੱਕ ਨੰਬਰ ਦੇ ਲੈਵਲ ਤੇ ਆਉਂਦੇ ਨੇ, ਉੱਤਮ ਪੁਰਖ ਦੇ ਰੂਪ ਦੇ ਵਿੱਚ ਆਉਂਦੇ ਨੇ, ਜੋ ਕਿ ਹਮੇਸ਼ਾ ਉਹਨਾਂ ਦੀ ਬਾਣੀ ਵਿੱਚ, ਉਹਨਾਂ ਦੀਆਂ ਗੱਲਾਂ ਬਾਤਾਂ ਦੇ ਵਿੱਚ, ਉਹਨਾਂ ਦੇ ਇਤਿਹਾਸ ਵਿੱਚ, ਉਹਨਾਂ ਦੇ ਜੀਵਨ ਦੇ ਵਿੱਚ ਜੋ ਵੀ ਝਲਕ ਮਿਲਦੀ ਹੈ, ਉਹਦੇ ਵਿੱਚ ਤੁਹਾਨੂੰ ਝਲਕ ਪਰਮਾਤਮਾ ਦੀ ਮਿਲੇਗੀ, ਪਰਮਾਤਮਾ ਦੀ ਉਪਮਾ ਦੀ ਗੱਲ ਹੋਏਗੀ, ਪਰਮਾਤਮਾ ਦੇ ਬਾਰੇ ਵਿੱਚ ਹੀ ਉਹ ਕੁਛ ਕਹਿੰਦੇ ਮਿਲਣਗੇ। ਤੋ ਇਸ ਕਰਕੇ ਉਹ ਜਦੋਂ ਵੀ ਇਸ ਤਰ੍ਹਾਂ ਦੀ ਵਿਚਾਰ ਦੇਣਗੇ ਤੇ ਪਰਮਾਤਮਾ ਦੀ ਵਿਚਾਰ ਦੇਣਗੇ, ਲੋਕਾਂ ਦਾ ਭਲਾ ਕਰਨਗੇ, ਤਾਂ ਲੋਕਾਂ ਨੂੰ ਵੀ ਭਲੇ ਦੇ ਵਿੱਚ ਇਹੀ ਸਿੱਖਿਆ ਦੇਣਗੇ ਕਿ ਪਰਮਾਤਮਾ ਸਭ ਤੋਂ ਵੱਡਾ ਹੈ, ਪਰਮਾਤਮਾ ਸਭ ਤੋਂ ਉੱਤਮ ਹੈ, ਪਰਮਾਤਮਾ ਦੀ ਹੀ ਬੰਦਗੀ ਕਰਨੀ ਚਾਹੀਦੀ ਹੈ। ਇਸ ਕਰਕੇ ਗੁਰੂ ਪਾਤਸ਼ਾਹ ਦੀ ਬਾਣੀ ਵਿੱਚ ਵੀ ਸਤਿਗੁਰਾਂ ਨੇ ਇਹ ਬਖਸ਼ਿਸ਼ ਕੀਤੀ ਹੈ, ਕਹੋ ਨਾਨਕ ਕਰਤੇ ਕੀਆਂ ਬਾਤਾਂ, ਜੋ ਕਿਛ ਕਰਨਾ ਸੋ ਕਰ ਰਹਿਆ। ਬੰਦਾ ਕਹਿੰਦੇ ਬਹੁਤ ਕੁਝ ਕਰਨ ਨੂੰ ਫਿਰਦਾ ਹੈ, ਪਰ ਪਰਮਾਤਮਾ ਜੋ ਕੁਝ ਕਰਦਾ ਉਹ ਕਰ ਰਿਹਾ ਹੈ, ਬਲਕਿ ਕਰ ਹੀ ਰਿਹਾ ਉਹ। ਇਸ ਕਰਕੇ ਉਸ ਦੀਆਂ ਬਾਤਾਂ ਕਹੋ, ਉਹਦੀ ਵਿਚਾਰ ਕਰੋ, ਉਹਦੇ ਬਾਰੇ ਵਿੱਚ ਇੱਕ ਦੂਜੇ ਨਾਲ ਡਿਸਕਸ਼ਨ ਕਰੋ। ਕਹੋ ਨਾਨਕ ਕਰਤੇ ਕੀਆਂ ਬਾਤਾਂ, ਉਸ ਮਾਲਕ ਦੀਆਂ ਲੀਲਾ ਦੀਆਂ, ਉਹਦੇ ਚਮਤਕਾਰਾਂ ਦੀਆਂ, ਉਹਦੀਆਂ ਰਿੱਧੀਆਂ ਸਿੱਧੀਆਂ ਦੀਆਂ, ਉਹਦੀ ਸ਼ਕਤੀ ਦੀਆਂ, ਉਹਦੀ ਮਹਿਮਾ ਦੀਆਂ ਵਿਚਾਰਾਂ ਕਰੋ। ਤਾਂ ਇਹ ਪਹਿਲੇ ਨੰਬਰ ਦੇ ਉੱਤੇ, ਪਹਿਲੇ ਕੈਟੇਗਰੀ ਦੇ ਵਿੱਚ ਉਹ ਲੋਕ ਆਉਂਦੇ ਨੇ ਜਿਹੜੇ ਜਦੋਂ ਵੀ ਇਕੱਠੇ ਹੁੰਦੇ ਨੇ ਤੇ ਰੱਬ ਦੀਆਂ ਗੱਲਾਂ ਕਰਦੇ ਨੇ, ਪਰਮਾਤਮਾ ਦੀਆਂ ਗੱਲਾਂ ਕਰਦੇ ਨੇ। ਇਸੇ ਨੂੰ ਹੀ ਆਪਾਂ ਸਤ ਸੰਗਤ ਦਾ ਰੂਪ ਕਹਿੰਦੇ ਆ। ਦੂਜੇ ਕੈਟੇਗਰੀ ਦੇ ਵਿੱਚ ਉਹ ਲੋਕ ਆਉਂਦੇ ਨੇ ਜਿਹੜੇ ਆਪਣੇ ਧੰਦਿਆਂ ਬਾਰੇ ਗੱਲਾਂ ਕਰਦੇ ਨੇ। ਉਹ ਭਾਵੇਂ ਧਾਰਮਿਕ ਸਥਾਨ ਤੇ ਚਲੇ ਜਾਣ, ਭਾਵੇਂ ਸਿਮਰਨ ਦੀ ਕਲਾਸ ਦੇ ਵਿੱਚ ਚਲੇ ਜਾਣ, ਭਾਵੇਂ ਬੰਦਗੀ ਦੇ ਰਾਹ ਦੇ ਉੱਤੇ ਜਾ ਕੇ ਬਹਿ ਜਾਣ, ਉਹ ਜਿੱਥੇ ਵੀ ਜਾਣਗੇ ਉਹ ਆਪਣੇ ਬਿਜ਼ਨਸ ਦੀਆਂ ਗੱਲਾਂ ਕਰਨਗੇ, ਆਪਣੇ ਕਾਰੋਬਾਰ ਦੀਆਂ ਗੱਲਾਂ ਕਰਨਗੇ, ਆਪਣੇ ਕਾਰੋਬਾਰ ਦੇ ਵਿੱਚ ਕੀ ਵਾਧਾ ਹੋਇਆ, ਕੀ ਘਾਟਾ ਹੋਇਆ, ਆਹ ਕੰਮ ਜਿਹੜਾ ਕੀ ਕਰਨ ਦੇ ਨਾਲ ਕੀ ਫਾਇਦਾ ਹੋਏਗਾ, ਆਹ ਧੰਦਾ ਕਰਨ ਦੇ ਨਾਲ ਕੀ ਮਿਲੇਗਾ। ਤਾਂ ਦੂਜੇ ਨੰਬਰ ਦੇ ਉੱਤੇ ਕਿਰਤ ਦੇ ਨਾਲ ਜੁੜੇ ਹੋਏ ਲੋਕ ਜਿਹੜੇ ਨੇ, ਕਿਰਤ ਦੇ ਬਾਰੇ ਵਿੱਚ, ਕੰਮਾਂ ਧੰਦਿਆਂ ਦੇ ਬਾਰੇ ਵਿੱਚ, ਬਿਜ਼ਨਸ ਦੇ ਬਾਰੇ ਵਿੱਚ ਗੱਲਾਂ ਕਰਦੇ ਨੇ।
ਤੀਜੇ ਨੰਬਰ ਤੇ ਜਿਹੜੇ ਲੋ ਲੈਵਲ ਦੇ ਲੋਕ ਹੁੰਦੇ ਨੇ, ਉਹ ਨਾ ਤਾਂ ਪਰਮਾਤਮਾ ਦੀ ਗੱਲ ਕਰਦੇ ਨੇ, ਨਾ ਕੋਈ ਉਹ ਬਿਜ਼ਨਸ ਦੀ ਗੱਲ, ਨਾ ਧੰਦੇ ਦੀ ਗੱਲ ਕਰਦੇ ਨੇ। ਉਹ ਲੋਕਾਂ ਦੀਆਂ ਗੱਲਾਂ ਕਰਦੇ ਨੇ, ਉਹ ਲੋਕਾਂ ਦੀ ਨਿੰਦਿਆ ਕਰਦੇ ਨੇ, ਲੋਕਾਂ ਦੇ ਨਾਲ ਈਰਖਾ ਕਰਦੇ ਨੇ, ਲੋਕਾਂ ਨਾਲ ਸਾੜਾ ਕਰਦੇ ਨੇ। ਉਹ ਆਪ ਕੁਛ ਨਹੀਂ ਕਰਦੇ। ਜੇ ਉਹ ਕੁਛ ਕਰਦੇ ਆ ਤਾਂ ਕੇਵਲ ਬਸ ਉਹ ਨਿੰਦਿਆ ਹੀ ਕਰਦੇ ਆ। ਇਹ ਤੀਜੀ ਕੈਟੇਗਰੀ ਦੇ ਉਹ ਲੋਕ ਨੇ ਜਿਹੜੇ ਕਿ ਆਪਣੇ ਬਾਰੇ ਕਦੇ ਸੋਚਦੇ ਨਹੀਂ। ਉਹ ਆਪਣੇ ਔਗਣਾਂ ਨੂੰ ਤੇ ਬੁਰਿਆਈਆਂ ਨੂੰ ਲੁਕੋ ਕੇ, ਆਪਣੀਆਂ ਜਿਹੜੀਆਂ ਕਮਜ਼ੋਰੀਆਂ ਨੂੰ ਪਾਸੇ ਰੱਖ ਕੇ ਦੂਜਿਆਂ ਦੀਆਂ ਬੁਰਿਆਈਆਂ ਕਰਦੇ ਨੇ, ਦੂਜਿਆਂ ਨੂੰ ਮਾੜਾ ਕਹਿੰਦੇ ਨੇ। ਤੇ ਇਸ ਤਰ੍ਹਾਂ ਦੇ ਜਿਹੜੇ ਲੋਕ ਨੇ, ਉਹ ਲੋ ਲੈਵਲ ਦੇ ਜਿਹੜੇ ਲੋਕ ਨੇ, ਤੀਜੇ ਨੰਬਰ ਤੇ ਜਿਹੜੇ ਆਉਂਦੇ ਨੇ, ਉਹਨਾਂ ਦੇ ਕੋਲੇ ਹੋਰ ਕੁਛ ਨਹੀਂ ਹੁੰਦਾ ਸਿਵਾਏ ਕਿਸੇ ਨੂੰ ਭੰਡਣ ਦੇ, ਸਿਵਾਏ ਕਿਸੇ ਨੂੰ ਨਿੰਦਣ ਦੇ, ਸਿਵਾਏ ਕਿਸੇ ਨੂੰ ਮਾੜਾ ਕਹਿਣ ਦੇ।